ਬਾਈ ਜੀ, ਸਿਆਣਿਆਂ ਨੇ ਐਵੇਂ ਨਹੀਂ ਕਿਹਾ ਵੀ ਡੂੰਘਾ ਵਾਹ ਲੈ ਹਲ ਵੇਚ ਤੇਰੀ ਘਰੇ ਕੈਨੇਡਾ। ਜਿਨ੍ਹਾਂ ਨੇ ਪੈਸਾ ਕਮਾਉਣਾ ਹੁੰਦਾ ਨਾ, ਉਹਨਾਂ ਨੂੰ ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਦੇ ਵਿੱਚ ਭੱਜਣ ਦੀ ਲੋੜ ਨਹੀਂ ਪੈਂਦੀ। ਇੱਥੇ ਹੀ ਬਹੁਤ ਸਾਧਨ ਨੇ ਪੈਸਾ ਕਮਾਉਣ ਦੇ। ਆਹ ਦੋ ਮੁੰਡੇ ਸੀ, ਦੋਨਾਂ ਭਰਾਵਾਂ ਵੱਲੋਂ ਕੈਨੇਡਾ ਜਾਣ ਦਾ ਟਰਾਈ ਕੀਤਾ ਗਿਆ, ਪਰ ਗੱਲ ਨਹੀਂ ਬਣੀ। ਮੁੜ ਕੇ ਇਹਨਾਂ ਨੇ ਖੇਤੀਬਾੜੀ ਸ਼ੁਰੂ ਕਰਤੀ। ਖੇਤੀਬਾੜੀ ਦੇ ਵਿੱਚ ਅੱਜ ਪੂਰੇ ਸਫਲ ਨੇ ਬਾਈ। 4.5 ਕਿੱਲੇ ਮੱਕੀ ਦਾ ਅਚਾਰ ਪਾ ਕੇ ਸਟੋਰ ਕਰ ਲਿਆ। 300 ਰੁਪਏ ਕੁਆਂਟਲ ਦੇ ਹਿਸਾਬ ਨਾਲ ਅਚਾਰ ਵਿਕਿਆ ਬਾਈ। 200 ਕੁਆਂਟਲ ਅਚਾਰ ਇੱਕ ਕਿੱਲੇ ਦੇ ਵਿੱਚੋਂ ਹੋ ਜਾਂਦਾ। ਕਹਿੰਦੇ ਵੀ 60,000 ਦਾ ਕਿੱਲੇ ਦਾ ਅਚਾਰ ਹੋ ਗਿਆ। ਹੁਣ ਇਹ ਇਸ ਸੰਨ ਦੇ ਵਿੱਚ ਕਿਸੇ ਪਾਸਿਓਂ ਪੈਸਾ ਵੀ ਨਹੀਂ ਆਉਂਦਾ ਤੇ ਬਾਈ ਕਹਿੰਦੇ 2.5 ਲੱਖ ਰੁਪਈਆ ਵੱਟਿਆ ਗਿਆ ਬਾਈ। ਤੇ ਦੂਸਰਾ ਬਾਈ, ਆਹ ਲੋਡਰ ਵਾਲੇ ਨਾਲ ਗੱਲ ਕੀਤੀ, ਬਾਈ ਕਹਿੰਦਾ ਵੀ ਜਿੱਦਾਂ ਦਾ ਬਾਈ ਲੋਡਰ ਲਿਆ ਨਾ, ਇੱਕ ਦਿਨ ਵੀ ਖੜਨ ਦੀ ਲੋੜ ਨਹੀਂ ਪਈ ਬਾਈ। ਵਾਰ-ਵਾਰ ਫੋਨ ਆਈ ਜਾਂਦੇ ਆ। ਕਹਿੰਦੇ ਵੀ ਹੁਣ ਵੀ ਕਹਿੰਦਾ ਬਈ ਜਿੱਥੇ ਕੰਮ ਕਰੀ ਜਾਂਦੇ ਆ, ਇੱਥੋਂ ਫੋਨ ਆਈ ਜਾਂਦੇ ਆ ਵੀ ਅਗਲੇ ਕੰਮ ਤੇ ਜਾਣਾ ਬਾਈ। ਤੇ ਕਹਿੰਦਾ ਹਰ ਰੋਜ਼ 2000 ਰੁਪਈਆ ਲੈ ਕੇ ਮੁੜਦੇ ਆ ਬਾਈ। ਤੇ ਆਹ ਜਿਹੜੇ ਟਰੈਕਟਰਾਂ ਵਾਲੇ ਆ, ਇਹ ਵੀ ਬਾਈ ਕਹਿੰਦੇ ਵੀ ਕਿਰਾਏ ਦਾ ਕੰਮ ਬਿਲਕੁਲ ਇੱਕ ਦਿਨ ਵੀ ਨਹੀਂ ਖੜਦਾ। ਇਸ ਕਰਕੇ ਬਾਈ ਜਿਨ੍ਹਾਂ ਨੇ ਪੈਸਾ ਕਮਾਉਣਾ ਨਾ, ਬਾਹਰਲੇ ਮੁਲਕਾਂ ਵਿੱਚ ਭੱਜਣ ਦੀ ਲੋੜ ਹੀ ਨਹੀਂ ਬਾਈ। ਤੁਹਾਡੇ ਇੱਥੇ ਹੀ ਖੇਤਾਂ ਦੇ ਵਿੱਚ ਕੰਮ ਬਥੇਰਾ, ਆਪਣੀ ਜ਼ਮੀਨ ਦੇ ਵਿੱਚ ਤਾਂ ਹਰ ਚੀਜ਼ ਉੱਗਦੀ ਆ। ਸੋ ਧੰਨਵਾਦ ਸਾਰਿਆਂ ਦਾ।